ਆਹ ਵੀਡੀਓ ਦੇਖੋ ਵੀ ਆਹ ਆਪਾਂ ਪੂਰਾ ਘੈਂਟ ਇਹਦੇ ਵਿੱਚ ਗੋਲ ਮੇਜ਼ ਬਣਾਵਾਂਗੇ ਤੇ ਤੁਸੀਂ ਦੇਖੋ ਵੀ ਤੁਹਾਨੂੰ ਕਿਵੇਂ ਲੱਗਿਆ ਇਹ। ਆਪਾਂ ਬਣਾਉਂਦੇ ਆ ਇਹਨੂੰ ਤੇ ਸ਼ੁਰੂ ਕਰਦੇ ਹਾਂ। ਤੇ ਵਿੱਚ ਬਾਈ ਕਹਿੰਦੇ ਨੇ ਯਾਰ ਵੀ ਇਹ ਬੰਦਾ ਕੋਈ ਬੋਲਦਾ ਹੋਰ ਹੈ, ਵੀਡੀਓ ਕਿਸੇ ਦੀ ਹੋਰ ਹੈ। ਤੇ ਵੀਡੀਓ ਵੀ ਆਪਾਂ ਬਣਾਉਣੇ ਆ, ਬੋਲਦੇ ਵੀ ਆਪਾਂ ਤੇ ਚੀਰਦੇ ਵੀ ਆਪਾਂ ਹੀ ਹੈਗੇ। ਤੇ ਦੇਖੋ ਤੁਹਾਨੂੰ ਕਿਵੇਂ ਲੱਗਦਾ ਇਹ ਵੀ। ਇਹ ਆਪਾਂ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਬਣਵਾਇਆ ਕਿਸੇ ਬਾਈ ਨੇ ਟਾਹਲੀ ਦਾ। ਟਾਹਲੀ ਦਾ ਇਹ ਫੁੱਟ ਕੁ ਉੱਚਾ ਹੈਗਾ, ਅੱਠ ਨੌ ਬਾਈ ਨੌ ਦਾ ਹੈਗਾ। ਤੇ ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ। ਤੇ ਵੀ ਪੂਰਾ ਐਨ ਓਕੇ ਕਰ ਦਿਆਂਗੇ ਜਮਾਂ ਇਹਨੂੰ ਨੂੰ ਵੀ ਹੈ। ਬੱਗੋਂ ਜੀ ਬਹੁਤਾ ਖੂੰਜਿਆਂ 'ਤੇ ਵਧੀਆ ਨਹੀਂ ਲੱਗ ਰਿਹਾ ਊਂ ਰੱਖਣ ਤਾਂ ਇਹਦੇ ਚੌਰਸ ਦੀ ਸਲਾਹ ਤੀ, ਫਿਰ ਵੀ ਇਹਦੇ ਵਿੱਚ ਆ ਖੂੰਜਿਆਂ 'ਤੇ ਬੱਗੋਂ ਬਹੁਤ ਆ ਗਈ। ਵੀ ਚੌਰਸ ਦੇ ਇਹਨੂੰ ਆਪਾਂ ਘਟਾਉਂਦੇ ਸੀਗੇ ਤਾਂ ਫਿਰ ਇਹਦੇ 'ਤੇ ਬੈਠ ਨਹੀਂ ਹੁੰਦਾ ਬੱਚਿਆਂ ਤੋਂ, ਕਿਉਂ ਛੋਟਾ ਹੋ ਜਾਂਦਾ। ਤੇ ਆਪਾਂ ਨੇ ਹੁਣ ਦੇਖਦੇ ਹਾਂ ਸੈੱਟ 'ਚ ਲੱਗਿਆ, ਖੂੰਜਿਆਂ ਤੋਂ ਖਰਾਬ ਹੋ ਗਿਆ ਇਹ। ਖੂੰਜਿਆਂ ਤੋਂ ਆਪਾਂ ਇਹਨੂੰ ਗੋਲ ਕਰਾਂਗੇ, ਜਮਾਂ ਇਹਨੂੰ ਗੋਲ ਹੀ ਕਰ ਦਾਂਗੇ। ਨਾਲੇ ਆਹ ਜਿਹੜੀ ਬੱਗੋਂ ਆ ਇਹ ਲਹਿ ਜਾਊਗੀ, ਐਨ ਪੂਰਾ ਸਾਫ਼ ਹੋ ਜਾਊਗਾ ਜਮਾਂ, ਐਨ ਪੂਰਾ ਐਨ ਗੋਲ ਕਰ ਦਿਆਂਗੇ। ਕੋਈ ਆਪਾਂ ਇਹਤੇ ਨਿਸ਼ਾਨ ਨਹੀਂ ਲਾਇਆ ਹੈਗਾ, ਕੋਈ ਅਲੀਕਾ ਨਹੀਂ, ਆਪਾਂ ਊਂ ਜ਼ਬਾਨੀ ਬਣਾਇਆ ਇਹ, ਮਤਲਬ ਮੂੰਹ ਜ਼ਬਾਨੀ। ਕੋਈ ਇਹਦੇ ਨਿਸ਼ਾਨ ਨਹੀਂ ਲਾਇਆ, ਕੋਈ ਕਿੱਲ ਨਹੀਂ ਲਾਇਆ, ਕੋਈ ਮੇਖ ਨਹੀਂ ਲਾਈ। ਤੇ ਦੇਖੋ ਕਿਵੇਂ ਬਣਿਆ। ਤੇ ਵਧੀਆ ਲੱਗਿਆ ਤੁਹਾਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਚਾਹੇ ਵਧੀਆ ਲੱਗਿਆ ਤਾਂ ਵਧੀਆ ਕਹਿ ਦਿਓ ਤੇ ਘਟੀਆ ਲੱਗਿਆ ਤਾਂ ਘਟੀਆ ਕਹਿ ਦਿਓ। ਤੇ ਓਕੇ, ਧੰਨਵਾਦ।